ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਜੋ ਸਤਿਗੁਰੂ ਜੀ ਦੀ ਕਿਰਪਾ ਸਦਕਾ ਬੇਟੀਆਂ ਦੇ ਵਿਆਹ ਕਾਰਜ ਆਰੰਭੇ ਗਏ ਸਨ ਖਨੌਰੀ ਦੇ ਲਾਗੇ ਪਿੰਡ ਅਰਨੋ, ਕਿਸੇ ਕਾਰਨ ਕਰਕੇ ਉਹ ਸਮਾਗਮ ਪੋਸਟਪੋਨ ਕੀਤੇ ਗਏ ਤੇ ਆਪ ਸੰਗਤਾਂ ਦੀਆਂ ਦੁਆਵਾਂ ਸਦਕਾ ਹੁਣ ਜੋ ਬੱਚੀਆਂ ਦੇ ਵਿਆਹ ਨੇ ਪਾਤੜਾਂ ਦੇ ਲਾਗੇ ਪਿੰਡ ਹਰਿਆਊ ਖੁਰਦ, ਪਾਤੜਾਂ ਸ਼ਹਿਰ ਦੇ ਲਾਗੇ ਪਿੰਡ ਹਰਿਆਊ ਖੁਰਦ, ਇਹ ਬੇਟੀਆਂ ਦੇ ਵਿਆਹ ਇੱਕ ਦਸੰਬਰ ਦਿਨ ਸੋਮਵਾਰ ਇਹ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਹੈ। ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ, ਭਾਈ ਆਓ ਸਾਰੇ ਸੰਗਤ ਰਲ ਮਿਲ ਕੇ ਇਹਨਾਂ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ ਔਰ ਇਲਾਕੇ ਦੇ ਵਿੱਚ ਕੋਈ ਵੀ ਲੋੜਵੰਦ ਪਰਿਵਾਰ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਲੈਣ। ਸਾਡੇ ਕੰਟੈਕਟ ਨੰਬਰ ਅਠਾਨਵੇਂ ਸੱਤ ਸਤਾਈ ਪਚਾਨਵੇਂ ਇੱਕ ਬਿਆਸੀ, ਨੜਿਨਵੇਂ ਇੱਕ ਸਤਵੰਜਾ ਅਠਾਹਠ ਸੱਤ ਸੌ ਪੈਂਤੀ, ਉਹ ਇਹਨਾਂ ਨੰਬਰਾਂ ਤੇ ਭਾਈ ਸੰਪਰਕ ਕਰ ਸਕਦੇ ਆ। ਇਹ ਜੋ ਬੱਚੀਆਂ ਦੇ ਵਿਆਹ ਨੇ ਪਹਿਲਾਂ ਪਿੰਡ ਅਰਨੋ ਦੇ ਵਿੱਚ ਆਰੰਭੇ ਗਏ ਸਨ, ਕਿਸੇ ਕਾਰਨ ਕਰਕੇ ਉਹ ਸਮਾਗਮ ਪੋਸਟਪੋਨ ਕਰਕੇ ਤੇ ਉਹ ਸਮਾਗਮਾਂ ਦੀ ਡੇਟ ਜਿਹੜੀ ਹੈ ਹੁਣ ਇੱਕ ਦਸੰਬਰ ਦਿਨ ਸੋਮਵਾਰ ਆਪਣੇ ਪਟਿਆਲੇ ਦੇ ਲਾਗੇ ਪਿੰਡ ਹਰਿਆਊ ਖੁਰਦ ਵਿੱਚ ਕੀਤੇ ਜਾ ਰਹੇ ਆ। ਸੋ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀ ਭਰੋ। ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।